ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸ਼ਕਰੀ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹਰੀਕੇ ਪੱਤਣ ਤੋਂ ਸਿਰਫ ਜੇਕਰ ਦੂਰੀ ਦੀ ਗੱਲ ਕਰੀਏ ਤੇ 15-16 ਕਿਲੋਮੀਟਰ ਦੀ ਹਰੀਕੇ ਪੱਤਣ ਤੋਂ ਦੂਰੀ ਆ। ਕੋਈ ਵੀ ਵੀਰ ਆਪਣਾ ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰਦਾ ਤੇ ਮਾਝੇ ਦਾ ਪਿੰਡ ਆ ਸ਼ਕਰੀ, ਪੱਟੀ ਇਥੋਂ ਤਕਰੀਬਨ ਕੋਈ 8-7 ਕਿਲੋਮੀਟਰ ਦੀ ਦੂਰੀ ਤੇ ਆ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਠੀਕ ਆ ਜੀ, ਸਰਹਾਲੀ ਮੰਡ, ਜੱਲੇਆਰ, ਦਰਗਾਹਪੁਰ, ਠੱਠੀਆਂ ਮਹੰਤਾਂ ਤੇ ਨੌਸ਼ਹਿਰੇ ਪੰਨੂਆਂ ਦੀ ਦੂਰੀ ਵੀ ਇੱਥੋਂ ਕੋਈ 5 ਕਿਲੋਮੀਟਰ ਦੀ ਆ। ਓਨਰ ਵੀਰ ਸਰਬਜੀਤ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਇਸ ਘਰੋਂ ਤਕਰੀਬਨ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਅੱਜ ਚਾਰ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਇਸ ਵੀਡੀਓ ਦੇ ਵਿੱਚ, ਇੱਕ ਤਕਰੀਬਨ ਮੇਲ ਜੋਲ ਖਾਂਦੀ ਝੋਟੀ ਤੁਹਾਨੂੰ ਦਿਖਾਵਾਂਗੇ, ਜਿਵੇਂ ਪਾਕਿਸਤਾਨੀ ਬਲੱਡ ਲਾਈਨ ਦੀਆਂ ਆਪਾਂ ਝੋਟੀਆਂ ਵੇਖਦੇ ਆ। ਨੀਲੀ ਦੀ ਝੋਟੀ ਆ, ਬਹੁਤ ਖੂਬਸੂਰਤ, ਚੰਗੀ ਜੰਮੀ ਪਲੀ ਆ, ਫੁੱਲ ਵਜਨ ਲੋਡ ਦੇ ਵਿੱਚ। ਇੱਕ ਬੂਰੀ ਮੱਝ ਦਿਖਾਵਾਂਗੇ ਭਰਾਵਾਂ ਨੂੰ, ਠੀਕ ਆ ਜੀ। ਇੱਕ ਇਸ ਘਰੋਂ ਆਪਾਂ ਪਿਛਲੇ ਵੀਡੀਓ ਦੇ ਵਿੱਚ ਵੀ ਇੱਕ ਝੋਟੀ ਸੇਲ ਕੀਤੀ ਸੀ ਨੀਲੀ ਦੀ, ਉਹ ਵੀ ਤਕਰੀਬਨ ਵੀਰ ਉਹਨਾਂ ਨੇ ਕਿਹਾ ਸੀ ਵੀ ਤਕਰੀਬਨ 45 ਦੀ ਸ਼ਾਇਦ 2 ਕੁ ਮਹੀਨੇ ਦੇ ਲਗਸਮ ਜਿਹੜੀ ਉਹ AI ਹੋਈ ਸੀ ਉਹਨੂੰ, ਠੀਕ ਆ ਜੀ, ਬਣੀ ਸੌਰੀ ਸੀ, ਉਹ ਵੀ ਨਿਕਲ ਆਈ ਸੀਗੀ। ਫਿਲਹਾਲ ਜੋ ਅੱਗੋਂ ਰਿਪੋਰਟ ਮਿਲੀ ਆ, ਇੱਕ ਬੂਰੀ ਮੱਝ ਦਿਖਾਵਾਂਗੇ, ਇਹ ਅੱਗੇ ਲਾਹੌਰੀ ਸਾਹਣ ਤੋਂ, ਠੀਕ ਆ ਜੀ, ਗੱਭਣ ਆ ਇੱਕ ਮੰਥ ਦੀ। ਬਾਕੀ ਪੂਰੀ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਤੇ ਇੱਕ ਆਪਾਂ ਤੁਹਾਨੂੰ ਝੁੰਗੀ ਵਹਿੜ ਦਿਖਾ ਦਾਂਗੇ ਬੜੇ ਸੂਤਰ ਜਾਇਜ਼ ਰੇਟ ਦੇ ਵਿੱਚ ਆ। ਸਭ ਤੋਂ ਪਹਿਲਾਂ ਭਾਜੀ ਸਰਬਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਭਾਜੀ ਸਿਹਤਾਂ ਰਾਜੀ ਹੋ?
ਕਿਰਪਾ ਸਤਿਗੁਰੂ ਰਾਮਦਾਸ ਜੀ।
ਚਲੋ ਸ਼ੁਕਰ ਹੈ ਮਾਲਕ ਦਾ। ਭਾਜੀ ਉਦੋਂ ਵੀ ਮਾਲ ਆਪਾਂ ਕੋਈ ਚਾਰ ਕੁ ਨਗ ਦਿਖਾਏ ਸੀਗੇ।
ਹਾਂਜੀ ਹਾਂਜੀ।
ਪਸ਼ੂ ਤਕਰੀਬਨ ਵਿਕ ਬੁੱਕ ਗਏ ਸਾਰੇ ਹਨਾ?
ਉਦੋਂ ਹੀ ਜੀ, ਉਦੋਂ ਅਗਲੇ ਦਿਨ ਹੀ ਵੇਖੇ ਵੀਡੀਓ
ਠੀਕ ਹੈ। ਅੱਜ ਭਾਜੀ ਤਕਰੀਬਨ ਫੇਰ ਅੰਕੜਾ ਉਨਾ ਹੀ ਆਪਣੇ ਕੋਲ ਚਾਰ ਠੀਕ ਆ, ਠੀਕ ਆ ਜੀ।
ਆਪਣੇ ਕੋਲ ਚਾਰ ਹੀ ਹੈ ਜੀ, ਤਿੰਨ ਮੱਝਾਂ ਵਾਂ ਤੇ ਇੱਕ ਗਾਂ।
ਝੋਟੀ ਅੱਜ ਆ ਵੀ ਬੜੀ ਸਪੈਸ਼ਲ ਲੈ ਕੇ ਆਂਦੀ ਜੇ।
ਹਾਂਜੀ ਹਾਂਜੀ, ਇਹ ਸਪੈਲ ਵੇਖੋ, ਵੱਡੀ ਝੋਟੀ ਪੂਰੀ ਹੱਡੀ ਜੰਮੀ ਬਹੁਤ ਜ਼ਿਆਦਾ ਜੀ ਸਾਂਭੀ ਚੰਗੀ।
ਹਾਂ, ਬਹੁਤ ਖੂਬਸੂਰਤ ਝੋਟੀ ਆ, ਜੰਮੀ ਪਲੀ ਬਹੁਤ ਜ਼ਿਆਦੀ ਆ। ਲਓ ਜੀ, ਇਹ ਆਪਣੇ ਬੜੇ ਭਰਾ ਸ਼ੌਂਕ ਰੱਖਦੇ ਆ, ਤਕਰੀਬਨ ਮੇਲ ਜੋਲ ਕਿਤੇ ਨਾ ਕਿਤੇ ਨੀਲੀ ਅੰਗ ਪੱਖ ਜਿਹੜਾ ਇਸ ਝੋਟੀ ਦੇ ਵਿੱਚ ਤੁਹਾਨੂੰ ਨਜ਼ਰ ਆ ਜਾਊਗਾ। ਬੱਲਾ ਮੱਥਾ, ਬਾਕੀ ਮਾਰਕਿੰਗ ਨਿਸ਼ਾਨੀਆਂ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਤੇ ਪੂਰੀ ਜੰਮੀ ਪਲੀ ਝੋਟੀ ਆ, ਪ੍ਰੋਪਰ ਦਿਖਾਵਾਂਗੇ ਤਸੱਲੀ ਦੇ ਨਾਲ। ਅੱਜ ਭਾਜੀ ਪਸ਼ੂ ਜਿਹੜੇ ਸੂਏ ਆਪਣੇ ਕੋਲ ਇੱਕ ਮੱਝ ਸੂਈ ਹੈ ਜਿਹੜੀ ਤਾਜੀ।
ਇੱਕ ਤਾਜੀ ਮੈਂਹ ਸੂਈ ਜੀ 2 ਤੋਂ 3 ਦਿਨਾਂ ਦੀ, ਤੇ ਝੋਟੀ ਗੱਭਣ ਆ, ਦੂਜਾ ਸੂਆ, 6 ਦੰਦ।
ਹਾਂਜੀ, ਠੀਕ ਆ ਜੀ,
ਬੂਰੀ ਮੈਂਹ ਆ ਜੀ, ਦੂਜਾ ਸੂਆ। ਘਰ ਵਾਲੇ ਦੂਜਾ ਆਂਦੇ, ਚਲੋ ਦੂਜਾ ਵੀ ਹੋ ਸਕਦਾ, ਤੀਜਾ ਵੀ ਨੀਲੀ ਪੱਕ।
ਠੀਕ ਆ ਜੀ।
ਇਹ ਕੋਈ ਮਹੀਨੇ ਦੇ ਲਗਭਗ ਗੱਭਣ, ਇਹਦੇ 10 11 ਤਰੀਕ ਦੇ ਟੀਕੇ ਦੋ ਭਰੇ ਆ ਜੀ।
ਨਵੰਬਰ ਚ ਆ, ਦਸੰਬਰ ਨੂੰ ਮਹੀਨਾ ਹੀ ਹੋ ਗਿਆ ਇਹਨੂੰ, ਹੋਣ ਦੇ ਕਿਨਾਰੇ ਤੇ ਹੀ ਆ ਕੰਮ, ਇੱਕ ਦੋ ਦਿਨਾਂ ਤੱਕ ਹੋ ਗਿਆ ਲੈ।
ਨਵੰਬਰ 'ਚ ਜੀ। ਹਾਂਜੀ, ਮਹੀਨਾ ਹੋ ਗਿਆ ਜੀ ਲਾਹੌਰੀ ਖਾਨ। ਹਾਂਜੀ ਹਾਂਜੀ, ਲਾਹੌਰੀ ਖਾਨ। ਹਾਂਜੀ ਹਾਂਜੀ।
ਤੇ ਇੱਕ ਆਪਾਂ ਵੈੜ ਗੱਭਣ ਜਿਹੜੀ ਸੇਲ ਕਰਦੇ ਆ।
ਵੈੜ ਝੁੰਗੀ ਜੀ, ਦੂਜਾ ਸੂਆ, ਉਹ 15 14 ਕਿਲੋ ਦੁੱਧ ਇਹਨੇ ਪਹਿਲੇ ਸੂਏ ਚ ਕੱਢਿਆ।
ਠੀਕ ਆ ਜੀ, ਠੀਕ ਆ ਜੀ। ਪ੍ਰੋਪਰ ਦਿਖਾ ਦਾਂਗੇ ਜਦੋਂ ਆਪਾਂ ਉਸ ਵੈੜ ਦੇ ਉੱਪਰ ਗਏ।
ਹਾਂ ਹਾਂ, ਉਹ ਬਾਅਦ ਦੇ ਵਿੱਚ ਦਿਖਾ ਦਿੰਦੇ ਸਰ।
ਇਹ ਭਾਜੀ ਸ਼ੁਰੂਆਤ ਕਿਹੜੇ ਪਾਸਿਓਂ ਕਰਦੇ, ਜਿਹੜੀ ਸੂਈ ਮੱਝ ਤੋਂ ਕਰ ਲੈਂਦੇ ਆ।
ਇੱਧਰੋਂ ਹੀ ਕਰ ਦਈਏ ਜੀ, ਇੱਧਰੋਂ ਹੀ ਕਰ ਦਿੰਦੇ ਆ ਜੀ।
ਲਓ ਜੀ, ਇੱਕ ਜਿਹੜੀ ਸੂਈ ਮੱਝ ਆ ਬਿਲਕੁਲ ਤਾਜ਼ੀ, ਇੱਥੋਂ ਆਪਾਂ ਸ਼ੁਰੂਆਤ ਕਰਦੇ ਆ। ਬਾਕੀ ਪ੍ਰੋਪਰ ਡਿਟੇਲ ਤੁਹਾਨੂੰ ਦਿੰਦੇ ਆ। ਇਹਦਾ ਭਾਜੀ ਸੂਆ ਕਿਵੇਂ ਆ?
ਇਹਦਾ ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ।
ਮਗਰ ਕੱਟੀ ਆ ਗਈ ਆ।
ਹਾਂਜੀ, ਕੱਟੀ ਕੋ ਤਿੰਨ ਤੋਂ ਚੌਥਾ ਦਿਨ ਸੂਈ ਨੂੰ ਆ।
ਲਓ ਜੀ, ਤੀਜਾ ਚੌਥਾ ਦਿਨ ਹੈ ਤੇ ਇਹ ਮਗਰ ਕੱਟੀ ਹੈ ਤੇ ਫੀਮੇਲ ਕਾਫ ਆ ਗਿਆ ਬੱਚਾ, ਤੁਸੀਂ ਚੈੱਕ ਕਰ ਲਓ।
ਹਾਂਜੀ।
ਤਿੰਨਾਂ ਚੌਂ ਦਿਨਾਂ ਦਾ ਬੱਚਾ, ਸ਼ਾਹੀ ਸ਼ੂਈ ਕੱਟੀ ਦੀ ਵੀ ਬਹੁਤ ਸੋਹਣੀ ਆ, ਇੱਕ ਰੰਗ ਆ, ਠੀਕ ਆ ਜੀ, ਕੱਟੀ ਵੀ।
ਹਾਂਜੀ।
ਇਸ ਵਕਤ ਭਾਜੀ ਬੌਲੇ ਦੀ ਕੀ ਸਥਿਤੀ ਹੈ?
ਇਹ 9 ਲੀਟਰ ਸੰਧੂ ਸਾਹਿਬ ਇਸ ਵੇਲੇ ਆ।
9 ਲੀਟਰ ਆ ਜੀ।
ਹਾਂਜੀ।
ਲਓ ਜੀ, 9 ਲੀਟਰ ਇਸ ਵਕਤ ਬੋਲਾ।
ਚਵਾਈ ਇੱਕ ਨੰਬਰ ਦੀ, ਪੋਲੀ ਰੂੰ ਵਰਗੀ ਚਵਾਈ, ਕੋਈ ਭੂਰ ਨਹੀਂ।
ਆ ਦੇਖੋ, ਬਾਕੀ ਆਰਡਰ ਉਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਵੇਨ ਸੂਨ ਸਲੇਵੇ ਦੇ ਉੱਪਰ ਮੋਟੇ ਤੌਰ ਤੇ ਤੁਹਾਨੂੰ ਨਜ਼ਰ ਆਉਣਗੀਆਂ। 8 9 9 ਕਿਲੋ ਇਸ ਵਕਤ ਬੌਲੇ ਤੇ ਚੱਲਣ ਡਈ ਆ।
ਹਾਂਜੀ ਹਾਂਜੀ, ਇਹਨਾਂ ਦੁੱਧ ਆ ਜੀ, ਕੋਈ ਕੱਚਾ ਦੁੱਧ ਮਾਰਾ।
ਚੋਣ ਚਾਣ ਬਹੁਤੀ ਚੰਗੀ ਵੀਰ ਦੱਸ ਰਿਹਾ।
ਚੋਣ ਇੱਕ ਨੰਬਰ ਜੀ, ਚਵਾਈ ਪੋਲੀ ਰੂੰ ਦੀ, ਕੋਈ ਭੂਰ।
ਹਾਂ, ਸੂਆ ਓਰੀਜਨਲ ਤੀਜਾ ਹੈ ਜੀ।
ਹਾਂਜੀ ਹਾਂਜੀ।
ਠੀਕ ਆ, ਬਾਕੀ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ।
ਗਾੜੀ ਕੋ ਆਪਦੇ ਵੀਰ ਸਮਝ ਲਾ ਲੈਣਾ, ਆਪਾਂ ਨੂੰ ਘਰ ਵਾਲਾ ਤੀਜਾ ਆਖ ਕੇ ਦਿੱਤਾ, ਤੀਜਾ ਹੀ ਆਪਣਾ ਰੀਜਨਲ ਤੇ ਸੂਆ ਤੀਜਾ ਹੀ ਆ।
ਠੀਕ ਆ ਜੀ, ਹਾਂ ਠੀਕ ਆ ਜੀ। ਆਹ ਦੇਖੋ,
ਬਾਕੀ ਦੁੱਧ ਸੰਧੂ ਸਾਹਿਬ ਜ਼ਿਆਦਾ ਤੇ ਨਹੀਂ ਤੇ ਉਹ ਤੇ ਘਰ ਵਾਲੇ ਤੇ ਆਂਦੇ ਅਸੀਂ 12 ਲੀਟਰ ਭਰਾਉਂਦੇ ਆ, ਆਪਾਂ 10 11 ਦੇ 10 11 ਦੇ ਦਊਗੀ ਦਾ।
ਠੀਕ ਆ ਜੀ। ਲਓ ਜੀ, ਬਾਕੀ ਮੇਰਾ ਵੀਰ ਨਖੇੜ ਥਣਾਂ ਦੇ ਵਿੱਚ ਤੁਸੀਂ ਦੇਖੋ, ਠੀਕ ਆ ਜੀ, ਵਿਰਲਵੰਡ ਚੰਗੀ ਆ ਤੇ ਬਿਲਕੁਲ ਪੱਧਰ ਇੱਕ ਸਾਰ ਬੈਕ ਸਾਈਡ ਤੋਂ, ਉਹ ਤੋਂ ਪਿੱਠ ਪੂੜਾ ਸੋਹਣਾ, ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਮੱਝ ਜਿੰਨੀ ਵੀ ਆ ਕਰਮ ਵਾਲੀ, ਠੀਕ ਆ ਜੀ, ਥੱਲਿਓਂ ਖਰੀ ਆ, ਸਾਫ ਸੁਥਰੀ ਆ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਦੀ। ਆਹ ਦੇਖੋ,
ਕੱਟੀ ਦੇ ਕਰਦੇ ਹੋਰ ਬੰਦ
ਹਾਂ ਠੀਕ ਆ, ਤੋਰ ਲਓ। ਹਾਂਜੀ, ਆ ਕੋਈ ਨਹੀਂ, ਠੀਕ ਆ।
ਤੋਰ ਦੇ। ਸਾਫ ਸੁਥਰੀ ਪੂਰੀ ਸੰਧੂ ਸਾਹਿਬ, ਇਹ ਚੱਡੇ ਨਿਗਰਦੀ ਆ, ਥਣ ਚੱਡਾ ਪੂਰਾ, ਚਵਾਈ ਚੂਈ ਚੰਗੀ ਆ।
ਹਾਂ, ਆਹ ਦੇਖੋ, ਠੀਕ ਆ ਜੀ। ਸੋ ਇੱਕ ਸਾਰ ਬਿਲਕੁਲ ਪੱਧਰ ਪੁੱਧਰ ਬਹੁਤ ਜ਼ਿਆਦੀ ਆ ਕਰਮ ਵਾਲੀ, ਠੀਕ ਆ ਜੀ, ਪਿੱਛੋਂ ਵੀ
ਹਾਂਜੀ ਹਾਂਜੀ, ਚੋਣ ਵੀ ਇੱਕ ਨੰਬਰ ਜੀ।
ਠੀਕ ਆ। ਓਵਰਆਲ ਜਿੰਨੀ ਆ ਮੱਝ ਸਾਰੀ ਚੰਗੀ ਆ, ਠੀਕ ਆ ਜੀ। 9 ਕਿਲੋ 8 9 9 ਕਿਲੋ ਇਸ ਵਕਤ ਬੋਲ ਹੀ ਆ ਤਿੰਨਾਂ ਚੌਂ ਦਿਨਾਂ ਦੀ।
ਆਹ ਬੱਚਾ ਕੱਟੀ ਹਾਂ, ਕੋਈ 8 ਮੰਨ ਲੈ 9 ਆਪਦਾ ਚੋ ਕੇ ਖੜੇ ਵੀਰ ਆਪਦੀ ਤਸੱਲੀ ਕਰਕੇ।
ਇਹਦਾ ਮੁੱਲ ਭਾਜੀ ਕੀ ਰੱਖਿਆ, ਡਿਮਾਂਡ ਕੀ ਕਰਦੇ ਪਏ ਜੀ?
ਡਿਮਾਂਡ ਤੇ ਭਾਵੇਂ ਉਤਰਾ ਸੰਧੂ ਸਾਹਿਬ ਆਪਾਂ ਭਾਵੇਂ 95 ਕਰ ਦਈਏ, 90 ਕਰ ਦਈਏ, ਦੋ ਛੱਡ ਦਈਏ 90 ਚੋਂ।
ਹਾਂਜੀ, 88 ਦੀ।
ਹਾਂਜੀ,
ਕੋਈ ਕਸਰਾਂ ਕੁਸਰਾਂ ਕੱਢ ਕੇ ਦੇ ਦਈਏ ਮਾਲ ਪਿਛਲੀ ਵਾਰ ਵਾਂਗੂ ਜਿਵੇਂ ਵੀ 86,000 ਦੀ।
86 ਦੀ ਦੇ ਦਾਂਗੇ ਜੀ। ਆਹ
ਠੀਕ ਆ ਜੀ। ਲਓ ਵੀ ਇਹ 86,000 ਦੀ ਅੱਜ ਫਾਈਨਲ ਯੈਸ ਨੋ ਆਪਣੇ ਭਰਾਵਾਂ ਨੂੰ ਮਿਲ ਜੂਗੀ, ਠੀਕ ਆ ਜੀ। ਆਹ ਦੇਖੋ, ਆਹ ਮਾਰੋ ਨਿਗਾਹ, ਠੀਕ ਆ, ਬਿਲਕੁਲ ਅਰਲੀਆਂ ਵਰਗੇ ਥਣ ਆ, ਬਾਕੀ ਵਿਰਲਵੰਡ ਚੰਗੀ ਆ ਚਾਰੇ ਥਣਾਂ ਦੇ ਵਿੱਚ।
ਦੁੱਧ ਵਾਲੀ ਮੱਝ ਸੰਧੂ ਸਾਹਿਬ, ਦੁੱਧ ਕੱਢੂ, ਦੁੱਧ ਤੇ ਕੱਢ ਦੂਗੀ ਕੋਈ 11 12 ਲੀਟਰ ਆ ਚਵਾਈ ਚੂਈ ਇੱਕ ਨੰਬਰ ਆ।
ਸੋ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ। ਚਵਾ ਜੂਗੀ, ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਅੱਗੇ ਨੈਕਸਟ ਆਪਾਂ ਦਿਖਾਉਣੀ ਆ ਇੱਕ ਝੋਟੀ, ਜ਼ਿਕਰ ਕੀਤਾ ਸੀ ਆਪਾਂ ਦੋਸਤੋ ਸਟਾਰਟਿੰਗ ਦੇ ਵਿੱਚ ਹੀ, ਪੋਲੀ ਪਲੀਤੀ ਆ, ਕਾਫੀ ਜੰਮੀ ਜੁੰਮੀ ਆ ਝੋਟੀ, ਬਹੁਤ ਵਧੀਆ। ਦੂਜਾ ਸੂਆ ਭਾਜੀ ਸੂਣ ਵਾਲੀ ਹੈ।
ਹਾਂਜੀ ਹਾਂਜੀ, ਦੂਜਾ ਸੂਆ, ਛੇਕੇ ਦੰਦ ਜੀ।
ਠੀਕ ਆ ਜੀ, ਵੀ ਛੇਕ ਦੇ ਦੰਦ ਬਰਾਬਰ ਕਰ ਗਈ ਫਿਰ।
ਹਾਂਜੀ ਹਾਂਜੀ ਹਾਂਜੀ, ਕਰਨ ਡਈ ਆ ਜੀ।
ਠੀਕ ਹੈ ਵੀਰ, ਮਤਲਬ ਦਿਨਾਂ ਦੀ ਗੱਲ ਕਰ ਲਈਏ, ਹਜੇ ਥੱਲਿਓਂ ਲੱਗਦਾ ਵੀ ਜਿਹੋ ਜਿਹਾ ਲੇਵਾ ਇਹਨੇ ਬਣਾਉਣਾ।
ਇਹ ਦਿਨ ਅਜੇ ਦਿਨ ਇਹ ਸੰਧੂ ਸਾਹਿਬ 12 ਤੋਂ 13 ਦਿਨ ਖੜਦੀ ਹੈ ਜੀ।
ਹਾਂ ਠੀਕ ਆ ਜੀ।
ਹਾਂ,
ਸੋ ਝੋਟੀ ਇੱਕ ਵਾਰ ਦੋਸਤੋ ਪੂਰਾ ਸਟਰਕਚਰ ਝੋਟੀ ਦਾ ਦੇਖੋ, ਖੜਨੀ ਖੁੜਨੀ ਦੀ ਮੇਰਾ ਭਰਾ ਇੱਕ ਵਾਰੀ ਨਿਗਾਹ ਮਾਰੋ, ਠੀਕ ਆ ਜੀ।
ਇੱਧਰ ਦੇਖੋ ਸੰਧੂ ਸਾਹਿਬ, ਕਾਤ ਕਦੇ ਕੋਈ ਨਾੜ ਪਸਲੀ ਦੀਂਦੀ ਆ, ਸਾਂਭੀ ਬੜੀ ਕਿਸੇ ਵੀਰ ਨੇ ਕਿਤੇ ਕੋਈ ਝੋਟੀ ਆ।
ਹਾਂ ਆਹ ਦੇਖੋ ਜੀ, ਬਿਲਕੁਲ ਛੋਟਾ ਸਿੰਗ, ਫੇਸ ਕੁਆਲਿਟੀ ਤੁਹਾਨੂੰ ਦਿਖਾਉਣੇ ਲੱਗ ਗਿਓ, ਠੀਕ ਆ ਜੀ।
ਹਾਂਜੀ,
ਮੱਥਾ ਬੱਲਾ, ਅੱਖਾਂ ਦੇ ਵਿੱਚ ਬਿਲਕੁਲ ਜਵਾਬ ਤੁਹਾਨੂੰ ਨਜ਼ਰ ਆਊਗਾ, ਠੀਕ ਆ ਜੀ, ਬਿੱਲੀਆਂ ਅੱਖਾਂ ਜਵਾਬ ਆਊਗਾ ਨਜ਼ਰ।
ਬਿਲ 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 ਹੈਗੇ ਆ ਜੀ। ਹਾਂਜੀ,
ਤੇ ਮਗਰਲੇ ਪੈਰ ਜਿਹੜੇ ਧੋਤੇ ਤੁਹਾਨੂੰ ਨਜ਼ਰ ਆਉਣਗੇ, ਆਹ ਦੇਖੋ ਜੀ।
ਐਨ ਕਰ ਮਾਰ।
ਲੇਵੇ ਭਾਂਡੇ ਦੀ ਕਰਮਾਂ ਵਾਲੀ ਥੱਲਿਓਂ ਬੜੀ ਖਬਰਦਾਰ ਬੰਨੀ ਆ।
ਬਿਲਕੁਲ ਸਾਫ ਬਣੂਗੀ ਜੀ ਪੂਰੀ, ਅਜੇ 15 ਦਿਨ ਹੀ ਖੜਦੀ ਆ।
ਹਾਂ
ਅਜੇ 12 13 ਦਿਨ ਤੇ ਰਹਿੰਦੇ ਆ, 2-4 ਦਿਨ ਉੱਤੇ ਵੀ ਖੜ ਸਕਦੀ ਆ, 2 ਹਫ਼ਤੇ ਖੜੂਗੀ।
ਬਿਲਕੁਲ। ਸੋ ਬਾਕੀ ਪਲੀ ਸੰਭੀ ਤੁਸੀਂ ਮੇਰਾ ਵੀਰ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢਿਆ ਜੇ, ਪੂਰੀ ਤਸੱਲੀ ਨਾਲ ਇੱਕ ਵਾਰੀ ਤੁਹਾਨੂੰ ਦਿਖਾਵਾਂਗੇ ਆਪਾਂ ਤੋਰ ਕੇ।
ਏਡੀ ਸਾਂਭ ਜੰਮੀ ਭਲਾ ਨਹੀਂ ਕਰ।
ਹਾਈਟ ਕੱਦ ਬਹੁਤ ਸੋਹਣਾ ਝੋਟੀ ਦਾ, ਪੂਰੀ ਵੱਡੀ ਝੋਟੀ ਆ, ਕੋਈ ਨਿੱਕੀ ਛੋਟੀ ਨਹੀਂ ਗੀ, ਠੀਕ ਆ। ਆਹ ਦੇਖੋ ਫੁੱਲ ਵਜਨ ਵਜੂਦ, ਫੁੱਲ ਵਜਨ ਲੋਡ। ਪਿੱਛੋਂ ਵੀ ਭਾਜੀ ਜੋ ਡਿਟੇਲ ਮਿਲੀ ਵੀ ਤਕਰੀਬਨ 10 ਦਿਨ ਤਾਂ ਆਰਾਮ ਨਾਲ ਲੈ ਜੂਗੀ ਨਾ।
ਇਹ ਅਜੇ ਵੀ ਸੰਧੂ ਸਾਹਿਬ 12 13 ਦਿਨ ਤੇ ਇਹਦੇ ਰਹਿੰਦੇ ਆ ਕਿ 2-4 ਉੱਤੇ ਵੀ ਖੜ ਸਕਦੀ ਆ।
ਹਾਂ ਆਹ ਦੇਖੋ ਜੀ, ਬਾਕੀ ਥੱਲਿਓਂ ਚੰਗਾ ਸੋਹਣਾ ਖੁੱਲੂਗੀ ਕਰਮਾਂ ਵਾਲੀ, ਹਜੇ ਤਕਰੀਬਨ ਦਿਨਾਂ ਦੇ ਹਿਸਾਬ ਨਾਲ ਹੀ ਗੱਲ ਬੰਨੀ ਆ।
ਮੈਂ ਥੱਲੇ ਪੂਰੀ ਬਣਦੀ ਸੰਧੂ ਸਾਹਿਬ, ਸਰ ਪਿਛਲੇ ਪਹਿਲੇ ਨੇ ਦੁੱਧ ਦਾ ਕੋਈ 10 10 11 10 ਲੀਟਰ 10 11 ਭਰਾਇਆ, ਬਾਕੀ ਸੇਵਾ ਐਰਕੀ ਤੇ ਘਿਓ ਘੂੜਾ ਚਾਰਿਆ ਨੂੰ ਵੀਰ ਨੇ।
ਹਾਂ ਬਾਕੀ ਚਲੋ ਜਿਹੜੀ ਸੇਵਾ ਝਲਕਾਂ ਮਾਰ ਕੇ ਦਿਖਾਈ ਦੇਣ ਡਈ ਆ, ਤੇ ਪਿੱਠ ਪੁੜੇ ਤੋਂ ਨਾਰਮਲੀ ਸਾਰੇ ਵੀਰਾਂ ਨੂੰ ਆਈਡੀਆ ਹੋ ਜਾਊਗਾ, ਠੀਕ ਆ ਜੀ।
ਹਾਂਜੀ ਹਾਂਜੀ,
ਜੰਮੀ ਜੁੰਮੀ ਚੰਗੀ ਆ, ਪਲੀ ਸਭੀ ਚੰਗੀ
ਐਰਕੀ ਸੰਧੂ ਸਾਹਿਬ ਜ਼ਿਆਦਾ ਤਾਂ ਨਹੀਂ ਤੇ 12 ਇਹਨੂੰ ਜਿੱਡੀ ਜੰਮੀ ਪਲੀ 12 13 ਲੀਟਰ ਇਹਨੂੰ ਵੱਧ ਦੇ ਦੇ, ਵੱਧ ਦੇ 12 13 ਲੀਟਰ ਦੁੱਧ ਕੀ ਆ।
ਆ। ਇੱਥੇ ਡੱਕਿਓ ਮਾੜਾ ਜੀ ਵੀਰੇ, ਆਹ ਦਿਖਾ ਦਿਓ, ਆਹ ਦੇਖੋ ਜੀ।
ਵੇਖੋ ਕਿਤੇ ਕੋਈ ਦੀਨਾ ਜਿਸ ਤਰ੍ਹਾਂ ਹੱਥ ਮਾਰਿਆ, ਜਿਸ ਤਰ੍ਹਾਂ ਇੰਨਾ ਮਾਰੀ
ਹਾਂ ਲਓ ਵੀ, ਠੀਕ ਆ ਜੀ। ਸੋ ਕਿਸੇ ਭਰਾ ਨੇ ਕੋਈ ਸੇਵਾ ਦੇ ਵਿੱਚੋਂ, ਠੀਕ ਆ ਜੀ, ਕੋਈ ਕਸਰ ਹੀ ਨਹੀਂ ਛੱਡੀਗੀ। ਚਲੋ ਜਿੱਥੋਂ ਵੀ ਆਈ ਹੈ ਚੰਗੀ ਸੇਵਾ ਦੇ ਵਿੱਚੋਂ ਜਿਹੜਾ ਜਾਨਵਰ ਨਿਕਲਦਾ, ਸਿਫਤ ਸਲਾਹੁਤ ਵੀ ਕਰਨੀ ਚਾਹੀਦੀ ਹੈ ਚਲੋ ਉਸ ਭਰਾ ਦੀ ਵੀ, ਜਿਹਨੇ ਐਡੀ ਝੋਟੀ ਬਿਲਕੁਲ ਪਾਲ ਪਲੋਸ ਕੇ ਬਿਲਕੁਲ ਰਾਜੀ ਕੀਤੀ ਆ।
ਪਾਲੀ ਆ ਜੀ।
ਵੱਡੀ ਆ ਝੋਟੀ ਤੇ ਥੱਲੇ ਥੁੱਲੇ ਦੀ ਵੀ ਬੇਦਾਗ ਸਾਫ ਸੁਥਰੀ।
ਬਿਲਕੁਲ ਥਣ ਥੁਣ ਬਹੁਤ ਵਧੀਆ ਸਾਫ ਆ ਜੀ। ਟੱਪਣ ਤਪਾਉਣ ਕੋ ਪਿੱਛੇ ਟੱਪਣ ਦੀ ਥਣਾਂ ਦੀ ਆਪਣੇ ਹੱਥ ਸਾਲੀ ਗਰੰਟੀ ਪੂਰੀ, ਭਾਰ ਪਿੱਛੇ ਦੀ ਕੋਈ ਟੱਪਣ।
ਠੀਕ ਹੈ ਜੀ।
ਬਾਕੀ ਅਜੇ ਦੇਣੇ ਦੇ ਇੰਨੇ ਰਹਿੰਦੇ ਆ।
ਹੂੰ ਹੂੰ
ਫਿਰ ਕਿ ਠੰਡੀ ਬੜੀ ਆ, ਠੰਡੀ ਦੇ ਨਾ ਕੋਈ ਇਹ ਨਹੀਂ ਵੀ ਉਹੋ ਜਿਹੀ ਸ਼ੂਕਰ ਖਾਨਾ ਨਹੀਂ ਗਾਈ ਸੰਧੂ ਸਾਹਿਬ।
ਹੂੰ
ਐ ਠੰਡੀ ਦੇ ਏਡੀ ਆ ਠੰਡੀ ਦੇ। ਬਾਕੀ ਸੇਵਾ ਚੰਗੀ ਕੀਤੀ ਆ, ਪਾਲੀ ਚੰਗੀ ਕਿਸੇ ਨੇ ਸਾਂਭੀ ਚੰਗੀ ਕਰਦਾ ਬੰਦਾ ਆ।
ਹਾਂ ਬਿਲਕੁਲ ਜੀ ਬਿਲਕੁਲ। ਲਓ ਜੀ ਠੀਕ ਹੈ। ਇਹਦਾ ਭਾਜੀ ਮੁੱਲ ਅੱਜ ਡਿਮਾਂਡ ਕੀ ਰਹੂਗੀ, ਕਿੰਨੇ ਦੀ ਦੇ ਰਹੇ ਆ ਝੋਟੀ?
ਸੰਧੂ ਸਾਹਿਬ ਮੁੱਲ ਤੇ ਜੀ ਕਰਦਾ ਭਾਵੇਂ 30 135 30 ਕਰ ਦਈਏ, ਪਰ ਆਪਾਂ ਸਵਾ ਕਰ ਦਈਏ,
ਆ ਸਵਾ ਕਰ ਦਈਏ,
1.20 ਦੀ ਦੇ ਦਈਏ।
1.20 ਦੀ। ਚਲੋ ਝੋਟੀ ਆਪਾਂ ਭਾਜੀ ਨਾਰਮਲੀ ਗੱਲ ਕਰਦੇ ਆ ਵੀ ਐਡੀਆਂ ਝੋਟੀਆਂ ਚਲੋ ਸਾਰੇ ਭਰਾ ਵੇਖਦੇ ਆ, ਜਿਹਨੇ ਘਰੋਂ ਵੀ ਸੇਲ ਕਰਨੀ ਉਹ ਵੀ ਕਿਤੇ ਇਹ ਨਹੀਂ ਆਖੂਗਾ ਵੀ ਮੈਂ 1.5 ਲੱਖ ਤੋਂ ਘੱਟ ਝੋਟੀ ਸੇਲ ਕਰਾਂ, ਹਨਾ।
ਹਾਂਜੀ ਹਾਂਜੀ, ਡੇਢ ਤੋਂ ਗੱਲ ਤੇ ਆਏ ਹੋ ਜਿਹੜੀ ਹਫਤਾ 10 ਦਿਨ ਕੱਚੀ ਕੱਚੀ ਆ, ਹੋਰ ਝੋਟੀ ਦੇ ਇਹੋ 10 ਦਿਨ ਲੈਂਦੀ।
ਤੇ ਬਸ ਬਸ ਅੱਜ ਚਲੋ ਆਪਣੇ ਕਿੱਲੇ ਤੋਂ ਵੀ ਵਪਾਰ ਦਾ ਕੰਮ ਆ ਵੀ ਆਪਾਂ ਕੋਈ ਥੋੜਾ ਬਹੁਤਾ ਪ੍ਰੋਫਿਟ ਲੈ ਕੇ ਪਸ਼ੂ ਸੇਲ ਕਰ ਦੇਣਾ।
ਹਾਂ ਬਸ ਬਸ ਆਪਣਾ ਸੰਧੂ ਸਾਹਿਬ ਤੈਨੂੰ ਅੱਗੇ ਪਤਾ ਵੀ ਆਪਣਾ ਤੇ ਜਿੰਨੀਆਂ ਵੀਡੀਓ ਜਦੋਂ ਆਪਾਂ ਪਾਉਂਦੇ ਉਸ ਤਰ੍ਹਾਂ ਵੀ ਅੱਗੋਂ ਪਿੱਛੋਂ ਹੀ ਚੱਲੀ ਜਾਂਦਾ ਕੰਮ।
ਤੇ ਇਹ ਭਾਜੀ ਮੁੱਲ ਚਲੋ 1.25 ਲੱਖ ਹੀ ਤੁਸੀਂ ਕਰ ਲਓ, ਦੇ ਦਈਏ ਯੈਸ ਨੋ ਕਰਕੇ, ਹਾਂ ਨਹੀਂ?
ਹਾਂ ਨਾ ਤੁਸੀਂ ਕਰ ਦੋ ਫਿਰ ਹੋਰ ਦੋ ਘੱਟ ਦੇ ਦੋ, ਹੋਰ ਕੀ ਆ।
ਨਹੀਂ, ਦੋ ਚੌਂ ਦੇ ਚੱਕਰ 'ਚ ਨਾ ਪਾਈਏ।
ਚੱਲ 1.15 ਦੀ ਕਰ ਦਈਏ।
1.15 ਦੀ। ਨਹੀਂ, ਗੱਲ ਤਾਂ ਟਿਕਾਣੇ ਲਾਤੀ ਜੇ ਬਿਲਕੁਲ ਹੀ ਹੁਣ।
ਗੜੀ ਵੇ ਜੇ ਹੁਣ ਵੇਖ ਲਓ ਹੁਣ ਆਪਾਂ ਦੇ ਹੁਣ ਸਾਰੀਆਂ, ਬਾਕੀ ਹੋਰ ਮਾਨ ਤਾਨ ਕਿਸੇ ਵੀਰ ਦਾ ਕਰ ਦਾਂਗੇ ਆਪਾਂ ਜਿਹੜਾ ਕੋਈ।
ਹੁਣ ਕੀ ਕਹੀਏ ਤੁਹਾਨੂੰ ਵੀ ਹੋਰ ਛੋਟ ਕਰੋ। ਲਓ ਵੀ ਕੋਈ ਸੱਜਣ ਫੋਨ ਕਰੇ, ਉਚੇਚੇ ਤੌਰ ਤੇ ਕੋਈ ਭਰਾ ਫੋਨ ਕਰਦਾ, ਕੋਈ ਇਹ ਨਹੀਂ ਹੋਊਗਾ ਕੋਈ 1500 ਰੁਪਈਆ, ਠੀਕ ਆ ਜੀ, ਨਾ ਮਾਨਤਾਨ ਕੀਤਾ ਜਾਵੇ।
ਹਾਂਜੀ, ਮਾਨ ਤਾਨ ਹਰੇਕ ਦਾ ਕਰਦੇ। ਬਾਕੀ ਇਹ ਨੀ ਝੋਟੀ, ਇਹ ਝੋਟੀ ਲੱਗੇ ਵੇਖੋ ਥੱਪਾ ਸੋਭਦਾ ਵਾ, ਝੋਟੀ ਸਾਂਭੀ ਜੰਮੀ ਪਲੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਝੋਟੀ ਇੱਕ ਸੂਆ ਤੇ ਪਿਛਲੀ ਸਾਂਭ ਤੇ ਹੀ ਦੇਣ ਵਾਲੀ ਏ।
ਵੀ ਚੰਗੇ ਭਲੇ ਬੰਦੇ ਦੇ ਕੱਦ ਦੇ ਬਰਾਬਰ ਹਿੱਕ 'ਚ ਵੱਜਦੀ।
ਹਾਂ, ਜੰਮੀ ਪਲੀ ਪੂਰੀ ਪੂਰੀ ਜੀ, ਵੱਡੀ ਝੋਟੀ ਆ ਵੇਖੋ ਆ ਕੇ ਤੇ ਝੋਟੀ ਆ ਵੇਖੋ।
ਆਹ ਵੇਖੋ ਜੀ, ਬਹੁਤ ਸੋਹਣੀ ਹਾਈਟ ਕੱਦ ਦੇ ਵਿੱਚ ਆ ਦੋਸਤੋ। 1,15,000 ਦੀ ਵੀਰਾਂ ਦਾ ਵੀ ਇਹ ਯੈਸ ਨੂੰ ਅੱਜ ਦੇ ਦਿਆਂਗੇ, ਫਿਰ ਵੀ ਮਾਨਤਾਨ ਹੋਊਗਾ, ਕਿਸੇ ਭਰਾ ਦਾ ਕਾਲ ਕਰਿਆ ਜੇ। ਚਲੋ ਚੰਗੀ ਲਾਜਵਾਬ ਚੀਜ਼ ਆ, ਥੱਲਿਓਂ ਚੰਗੀ ਸੋਹਣੀ ਖੁੱਲੂਗੀ, ਥਣ ਥੁਣ ਬੜਾ ਟਿਕਾਣੇ ਤੇ ਲੱਗਾ।
ਸਾਰੇ
ਬਾਕੀ ਮੇਰਾ ਭਰਾ ਇੱਥੇ ਆਣ ਕੇ ਜਿਹੜੇ ਵੀਰ ਨੇ ਨਿਗਾਹ ਦੇ ਵਿੱਚੋਂ ਕੱਢਣੀ ਆ ਤੇ ਜ਼ਰੂਰ ਆਣ ਕੇ ਕੱਢੋ, ਹੱਕ ਬਿਲਕੁਲ ਫਰਜ਼ ਬਣਦਾ ਵੀ ਚੀਜ਼ ਤੇ ਪੈਸੇ ਲੱਗਣੇ ਆ, ਜ਼ਰੂਰ ਵੇਖੋ ਆਣ ਕੇ, ਠੀਕ ਆ।
ਆਪ ਦੀ ਤਸੱਲੀ ਕਰੇ, ਬਹੁਤ ਚੰਗੀ ਝੋਟੀ।
ਤੇ ਬਹੁਤ ਪਿਆਰੀ ਝੋਟੀ ਆ, ਕਰੋ ਪਹਿਲ ਕਦਮੀ। ਇੱਕ ਭਾਜੀ ਆਪਣੇ ਕੋਲ ਬੂਰੀ ਇੱਧਰ ਆ ਗਈ, ਗੋਲਡਨ ਬੂਰੀ ਮੱਝ, ਠੀਕ ਆ ਜੀ।
ਹਾਂਜੀ ਹਾਂਜੀ, ਬੂਰੀ ਜੀ। ਇਹ ਕੋ ਸੰਧੂ ਸਾਹਿਬ, ਚਲੋ ਘਰ ਵਾਲੇ ਦੇ ਆਪਣੇ ਹੁਣ ਚੋਣ ਰਾਤੀ ਉੱਥੇ ਚੋਈ ਆ, ਹੁਣ ਚੋਣ ਵਾਲੀ ਸਵੇਰੇ ਥੋੜੀ ਲੇਟ ਆਈ ਆ।
ਹਾਂਜੀ ਹਾਂਜੀ,
ਦੁੱਧ 7 10 ਦੇ ਤੋਂ 6 ਕਿਲੋ ਦੁੱਧ ਮੰਨ ਕੇ ਚੱਲੀਏ ਆਪਾਂ।
ਬੂਰੀ ਆ ਸੂਬਿਆਂ ਦੇ ਵਿੱਚ ਹੋਊਗੀ ਤੀਜਾ ਕੁ।
ਦੂਜਾ ਹੀ ਆਖਿਆ, ਚਲੋ ਕੋਈ ਭੈਣ ਭਰਾ ਤੀਜਾ ਮੰਨ ਜੇ, ਆਪਾਂ ਨੂੰ ਤੇ ਘਰੋਂ ਉਹਨਾਂ ਦੂਜਾ ਹੀ ਆਖਿਆ।
ਠੀਕ ਆ ਜੀ। ਲਓ ਜੀ,
ਤੇ ਇਹ ਕੋ 10 ਇੱਕ 10 11 ਤਰੀਕ ਦੇ ਪਿਛਲੇ ਦੋ ਟੀਕੇ ਭਰੇ ਇਹਨੂੰ।
ਨਵੰਬਰ ਚ, ਠੀਕ ਆ ਜੀ।
ਹਾਂਜੀ, ਕੋ ਮਹੀਨਾ ਜਾਣਾ ਵੀ ਹੋ ਗਿਆ ਲਾਹੌਰੀ ਸਾਹਨ ਦੇ ਟੀਕੇ
ਲਓ ਵੀ ਮਹੀਨੇ ਦੇ ਹੇੜ ਗੇੜ ਜਿਹੜਾ ਸਮਾਂ ਹੋਇਆ ਫਿਰਦਾ, ਠੀਕ ਆ ਜੀ। ਅੱਜ ਵੀ ਤਕਰੀਬਨ 9 ਤਰੀਕ ਆ,
ਆਵੇ। ਉਹ ਵੀਰ ਨੇ ਆਪਾਂ ਨੂੰ ਟੀਕੇ ਵੀ ਨਾਲ ਘੱਲੇ ਆ।
ਠੀਕ ਆ ਜੀ।
ਆਵੇ ਇੱਕੋ ਹੀ ਮੱਝ ਸੀ, ਉਹਨੇ ਦੋ ਟੀਕੇ, ਉਹ ਆਂਦਾ 2 10 ਤੇ 11 ਤਰੀਕ ਦੇ ਟੀਕੇ ਦੇ ਨਾਲ ਦੇ।
ਲਓ ਜੀ ਇਧਰ ਸਿੱਕੇ, ਬਿਲਕੁਲ ਦੋਵੇਂ ਸਿੱਕੇ ਆ। ਇਹ ਲਾਹੌਰੀ ਸਾਹਣ ਦਾ ਸੀਮਨ ਜਿਹੜਾ ਇਹਨੂੰ ਭਰਾਇਆ ਗਿਆ, ਠੀਕ ਆ ਜੀ, ਦੋ ਟੀਕੇ ਭਰਾਏ ਆ।
ਹਾਂਜੀ,
ਹਾਂ ਠੀਕ ਆ ਜੀ,
ਦੀ ਦਿਓ ਮੰਨ ਕੇ ਚਲੋ ਉਹਨਾਂ ਆਪਾਂ ਨੂੰ 7 ਦੀ ਦਿੱਤੀ, ਆਪਾਂ ਚੋਏ ਉੱਥੇ ਚੋਇਆ ਵੀ ਆ ਦੁੱਧ ਰਾਤ ਆਪਾਂ ਕੋ 3:30 ਪੌਣੇ ਜਾਂ ਆਪਾਂ ਸਵੇਰੇ ਹੁਣ ਜੇ ਚੋਣ ਵਾਲੀ ਆਈ ਆਪਣੇ
ਠੀਕ ਆ। ਵੀ ਹੁਣ ਮਤਲਬ ਮਾਰਨਿੰਗ ਦੀ ਚਵਾਈ ਡੱਕੀ ਜੇ।
ਅਜੇ। ਹਾਂ ਹਾਂ, ਡੱਕੀ ਆ, ਬਾਕੀ ਡੋਕੇ ਕਰਦੀ ਮੈਂ ਆਉਂਦੇ, ਮੈਂ 100% ਹੀ ਖਲੋ ਗਈ ਆ।
ਠੀਕ ਆ, ਠੀਕ ਆ। ਲਓ ਵੀ ਇੱਕ ਮਹੀਨੇ ਦੇ ਹੇੜ ਗੇੜ ਜਿਹੜਾ ਸਮਾਂ ਹੋ ਗਿਆ, ਨਵੰਬਰ 10 11 ਦੀ ਬਣੀ ਆ। ਸਿੱਕੇ ਤੁਹਾਨੂੰ ਦਿਖਾਤੇ, ਠੀਕ ਆ ਜੀ, ਜਿਹੜੀਆਂ ਸਟਰਾਹ ਵੀਰ ਉਹਨਾਂ ਨੇ ਸਾਂਭੀਆਂ ਨੇ, ਉਹ ਜਿਵੇਂ ਪਿੱਛੋਂ ਮਿਲੀਆਂ ਨੇ ਇਹਨਾਂ ਨੂੰ, ਠੀਕ ਆ ਜੀ, ਉਹ ਆਪਾਂ ਤੁਹਾਨੂੰ ਦਿਖਾਤੀਆਂ ਨੇ। ਲਾਹੌਰੀ ਸਾਹਣ ਤੋਂ ਇਹ ਜਿਹੜੀ ਗੱਭਣ ਹੋਈ ਆ, ਦੋ ਸੀਮਨ ਭਰਾ ਨੇ ਰਖਾਏ ਆ ਕਿਸੇ ਨੇ, ਠੀਕ ਆ ਜੀ। ਤੇ ਨਿਸ਼ਾਨੀਆਂ ਦੀ ਜੇਕਰ ਗੱਲ ਕਰੀਏ, ਨਿਸ਼ਾਨੀਆਂ ਮੁਕੰਮਲ ਤੌਰ ਤੇ ਪੂਰੀਆਂ ਨੇ।
ਨੀਲੀ ਆ ਜੀ,
ਸੋ ਲੇਵੇ ਅਡਰ ਦੀ ਕੁਆਲਿਟੀ ਵੀ ਤੁਹਾਡੇ ਸਾਹਮਣੇ ਆ, ਥਣ ਤੁਹਾਨੂੰ ਬਿਲਕੁਲ ਤੁਸੀਂ ਵੇਖੋ ਦੋਹਰਾ ਥਣ ਲੱਗਾ, ਠੀਕ ਆ।
ਥਣ ਚਵਾ ਇੱਕ ਨੰਬਰ ਦਾ ਚਵਾਈ ਚੂਈ ਕੋਈ
ਸੋ ਪੂਰੀ ਮੱਝ ਆ, ਜੇਕਰ ਕਰਮ ਵਾਲੀ ਰਹਿ ਜਾਂਦੀ ਆ, ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਗਾਂ ਨਵੇਂ ਦੁੱਧ ਕਰਮ ਵਾਲੀ, ਠੀਕ ਆ ਜੀ, ਫਿਰ ਨਿੱਤਰ ਆਊਗੀ, ਬਣੀ ਹੈਗੀ ਆ ਜ਼ਰੂਰ, ਨਿਕਲ ਆਉਂਦੀ ਆ ਲੱਕ ਕਿਸੇ ਭਰਾ ਦਾ ਇੱਕ
ਲੈ ਦਿਨਾਂ ਪੰਜੀਆਂ ਨੂੰ ਹੋ ਜੂਗੀ ਜੀ, 2 ਮਹੀਨਿਆਂ ਤਾਈਂ ਚੱਕਵਾ ਬਾਕੀ ਤੂੰ ਤੇ ਵੀ ਨਿਸ਼ਾਨ ਸੰਧੂ ਸਾਹਿਬ ਆ, ਉੱਤੇ ਵੀ ਨੀਲੀ ਰੱਖਿਆ ਵੇ ਖੁਰਕ
ਆ ਬਸ ਜੀ। ਹਾਂ ਲਓ ਜੀ, ਠੀਕ ਆ ਜੀ, ਸਾਰ ਤੇ ਨਿਸ਼ਾਨ ਪ੍ਰੋਪਰ, ਚਾਰੇ ਪੈਰਾਂ ਤੇ ਮਾਰਕਿੰਗ ਜਿਹੜੀ ਤੁਹਾਨੂੰ ਨਜ਼ਰ ਆ ਜਾਊਗੀ।
ਆਵੇ।
ਸੋ ਗੋਲਡਨ ਬੂਰੀ ਆ, ਬਾਕੀ ਥਣ ਥੱਪਾ ਤੁਹਾਡੇ ਸਾਹਮਣੇ ਆ। ਚਲੋ ਤੋਕੜ ਤੇ ਅੱਗੇ ਬਣੀ ਸੌਰੀ ਆ ਵੀ ਤੋਕੜ ਗੱਭਣ ਮੰਨੇ ਕੋਈ
ਚਵਾਈ ਇੱਕ ਨੰਬਰ ਦੀ, ਕੋਈ ਇੱਕ ਧਾਰ ਦਾ ਨਹੀਂ ਫਰਕ ਕੋਈ ਚਵਾਈ ਚੋਂ ਆਂਦੇ ਦੁੱਧ ਮਤਲਬ 6 ਲੀਟਰ ਪੱਕਾ ਤੇ 5.5 ਚੱਲ ਕੇ ਮੰਨ ਕੇ ਵੀਰ।
ਵੀ ਹੁਣ ਕੋਈ 5.5 ਲੈ ਜੇ ਮੰਨ ਕੇ, ਮਿਲਦੀ ਪਹਾੜੇ ਤੇ ਦੋਵੇਂ ਟਾਈਮ ਹੀ, ਠੀਕ ਹੈ ਜੀ।
ਹਾਂਜੀ ਹਾਂਜੀ, ਚੋ ਕੇ ਖੜੇ ਦੋ। ਹਾਂਜੀ ਹਾਂਜੀ, ਦੋਵੇਂ ਟਾਈਮ ਪੜੇ। ਹਾਂਜੀ,
ਬਾਕੀ ਮੂੰਹ ਮੱਥੇ ਦੀ ਚਲੋ ਚੰਗੀ ਆ ਮੱਝ, ਆਹ ਦੇਖੋ।
ਨਹੀਂ ਮੈਂ ਚੰਗੀ ਸਾਰੀ, ਮੈਂ ਤੇ ਬੁਰੀ, ਮੈਂ ਕੱਚੀ ਬੁਰੀ ਆ।
ਹਾਂ
ਬਹਾਨੇ ਤੇ ਵੀ ਡੱਬ ਹੈਗਾ ਜੋ ਨੀਲੀ ਬੁਰੀ ਆ।
ਲੈ ਵੀ ਠੀਕ ਆ। ਹਾਂ ਨਾ ਚੰਗੀ ਆ ਮੱਝ।
ਹਾਂਜੀ।
ਲਓ ਵੀ ਇਹ ਅੱਜ ਵੀਰ ਸਰਬਜੀਤ ਜੀ ਕਿੰਨੇ ਦੀ ਆਪਾਂ ਦੇ ਰਹੇ ਹਾਂ? ਦੇ ਦਾਂਗੇ ਯੈਸ ਨੋ ਕਰਕੇ।
ਮੈਂ ਤੇ ਉਤਰਾਂ ਨੇ ਆਪਾਂ 75 ਦੀ ਦੇਈਏ, 65 ਦੀ ਦੇ ਦਈਏ ਸੰਧੂ ਸਾਹਿਬ।
65 ਦੀ।
ਹਾਂ।
ਡਿਮਾਂਡ ਕੁਝ ਵੀ ਕਰ ਲਓ, 65 ਕਰ ਲਓ, 70 ਕਰ ਲਓ, ਕੋਈ ਜਾਇਜ਼ ਹੀ ਨਿਆਂ ਵਾਲੀ ਗੱਲ ਕਰ ਦਈਏ।
60 ਦੀ ਦੇ ਦਈਏ।
60,000 ਦੀ ਦੇ ਦਈਏ।
ਹਾਂਜੀ।
60 ਦੀ ਦੇ ਦਿਓ। ਪਿੱਛੇ ਜੇ ਇੱਕ ਆਪਾਂ ਝੋਟੀ ਵੇਚੀ ਸੀ 55,000 ਦੇ ਵਿੱਚ ਗਈ ਸੀ ਉਹ ਹਨਾ, ਕੱਟੀ ਉਹ ਵੀ ਚੰਗੀ ਸੀ, ਉਹ ਨਿਕਲ ਆਈ ਜਾ ਕੇ ਹਨਾ।
ਉਹ ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ। ਹਾਂ ਹਾਂ, ਨਿਕਲ ਆਈ ਵੀਰ ਉਹਨਾਂ ਦੀ।
ਠੀਕ ਆ, 45 ਕਿ ਦਿਨਾਂ ਦੀ ਕਹੀ ਸੀ ਸ਼ਾਇਦ ਤੁਸੀਂ।
ਉਹ ਆਪਾਂ 45 ਤੋਂ 40 45 ਦਿਨ ਹੀ ਕਰੇ, ਉਹਨਾਂ ਕਰਾਈ ਚੈੱਕ ਆਉਂਦੇ ਸੋਨੇ।
ਚਲੋ ਵਧੀਆ, ਚੰਗੀ ਗੱਲਬਾਤ ਆ।
ਹਾਂਜੀ, 60 ਚੋਂ ਆਪਾਂ ਹੋਰ 1000 ਛੱਡ ਦਾਂਗੇ ਵੀਰ,
ਲਓ ਵੀ ਇਹ ਜਿਹੜੀ ਦੋਸਤੋ 60,000 ਦੇ ਵਿੱਚੋਂ, ਲਓ ਵੀ ਇੱਕ ਘੱਟ 60 ਦੀ ਇਹ ਜਾਂਦੀ ਰਹੂਗੀ।
ਮਾਨਤਾਨ ਕਰ ਦਾਂਗੇ ਹੋਰ ਦੋ ਘੱਟ 60 ਦੀ ਹਾਂ ਨਾ ਹੀ ਦੇ ਦਾਂਗੇ ਸੰਧੂ ਸਾਹਿਬ।
ਲੈ ਵੀ ਚੱਕੋ ਵੀ ਕਸਰਾਂ ਕੱਢਤੀਆਂ ਨੇ, ਠੀਕ ਆ।
ਮੈਂ ਬਹੁਤ ਆਪਣੀਆਂ ਛੁੱਟਾਂ ਸਾਰੀਆਂ ਸ਼ਰਤਾਂ ਆਪਾਂ ਇੱਕ ਵਾਰੀ ਜੋ ਜਿੰਨੇ ਹੀ ਦੇਣੀ ਹਾਂ ਨਾ ਹੀ, ਮੁੜ ਕੇ ਫੇਰ ਨਹੀਂ ਕੋਈ ਛੋੜ ਛੱਪਾ, ਜਿਹੜਾ ਕਰਤਾ ਉਹਨੇ ਕਰਤਾ।
ਆਹ ਲਓ ਜੀ, ਛੋਟਾ ਛਾਟਾ ਕਰਕੇ ਅੱਜ 2 ਘੱਟ 60 ਦੀ ਮਿਲ ਜੂ ਭਰਾਵਾਂ ਨੂੰ ਪੂਰੀ। ਬਾਕੀ ਨੀਲੀ ਅੰਗ ਪੱਖ ਦੀ ਤੇ ਨਾਲ ਦੀ ਨਾਲ ਮਹੀਨੇ ਦੀ ਕਰਮਾਂ ਵਾਲੀ ਬਣੀ ਸੌਰੀ ਆ, ਨਿਕਲ ਆਊਗੀ ਕਰਮਾਂ ਵਾਲੀ, ਇਹ ਵੀ ਲੱਕ ਕਿਸਮਤ ਆ, ਚਲੋ ਬਾਕੀ ਨਿਕਲੂਗੀ ਜ਼ਰੂਰ।
ਨੀਲੀ ਬੂਰੀ। ਚਲੋ ਆਪਾਂ ਸੰਧੂ ਸਾਹਿਬ, ਆਪਾਂ ਜਿਸ ਤਰ੍ਹਾਂ ਕਿਸੇ ਪਿਛਲੇ ਭਰਾ ਨੇ ਆਖਿਆ ਆਪਾਂ ਉਸ ਤਰ੍ਹਾਂ ਦੱਸਿਆ ਵਾ, ਬਿਲਕੁਲ ਨਿਕਲਦੀਆਂ ਹੀ ਆ, ਜੇ ਭਰਾਏ ਹੋਏ ਨਿਕਲ ਵੀ ਸਕਦੀ।
ਆਹ
ਉਹਨਾਂ ਉਹ ਆਂਦੇ ਵੀ ਉਸ ਤਰ੍ਹਾਂ ਕਰ ਡੋਕੇ ਕਰਦੀ ਮੈਂ ਖੜੋ ਗਈ ਆਪਾਂ।
ਹਾਂ, ਜੇ ਬਣੇ ਹੋਣ ਤਾਂ ਫੇਰ ਹੀ ਨਿਕਲਨੇ ਆ ਪਸ਼ੂ ਤਾਂ ਵੀਰ। ਚਲੋ ਪੈ ਗਈ ਪੱਕੇ ਭਾਂਡੇ ਫਿਰ। ਇੱਧਰ ਇੱਕ ਆਪਾਂ ਵੈੜ ਵਿਖਾ ਦਿੰਦੇ ਆ ਭਰਾਵਾਂ ਨੂੰ, ਠੀਕ ਆ ਜੀ। ਆ ਝੁੰਗੀ ਆ ਗਈ ਆ, ਬੇਸ਼ੱਕ ਸਿੰਗ ਹੈਗੇ ਆ, ਪਰ ਜਾਇਜ਼ ਰੇਟ ਦੇ ਵਿੱਚ ਵੀਰ ਸਰਬਜੀਤਾਂ ਦਾ ਵੀ ਦੇ ਦੇਣੀ ਅੱਜ। ਗੱਬਣ ਵੈੜਾ ਸਾਂਭਣੀ ਸੂਤਣੀ ਪੈਣੀ ਕਿਸੇ ਨੂੰ, ਚਲੋ 8-7 ਦਿਨ ਹਫ਼ਤੇ ਦੀ ਖੇਡ ਰਹਿ ਗਈ ਆ।
ਹਫਤਾ ਖੜਦੀ ਆ ਜੀ।
ਆਹ ਵੇਖੋ ਭਾਂਡਾ ਭੂੰਡਾ ਮੇਰਾ ਭਰਾ, ਠੀਕ ਆ ਜੀ।
ਤੇ ਠੰਡੀ ਧੀਰੀ ਇੱਕ ਨੰਬਰ ਠੰਡੀ ਧੀਰੀ।
ਤੇ ਆਹ ਫੇਸ ਕੁਆਲਿਟੀ ਆ ਤੇ ਕਰਮ ਵਾਲੀ ਆਂਦੀ ਕੁਛ ਨਹੀਂ ਵੈਸੇ ਹਨਾ।
ਉਹ ਮੈਂ ਨਾ ਦੁੱਧ ਇਹਨੇ ਪਹਿਲਾਂ ਪਿਛਲੇ ਸੂਏ 14-15 ਲੀਟਰ ਭਰਾਇਆ, ਦੇਖ ਲਓ।
ਆਹ ਵੇਖੋ, ਆਹ ਥਣ ਵੇਖੋ ਮੇਰਾ ਭਰਾ, ਚਾਰੇ ਥਾਣਾ, ਕੋਈ ਬੱਚੀ ਛਾਂਗ ਫੋਟ ਨਹੀਂ ਤੁਹਾਨੂੰ ਨਜ਼ਰ ਆਊਗੀ। ਚਾਰੇ ਥਾਣਾ, ਝੋਲਾ ਝਾਲਾ, ਲੇਵਟੀ ਲੂਟੀ ਚੰਗੀ ਆ ਥੱਲਿਓਂ, ਠੀਕ ਆ। ਸਾਫ ਸੁਥਰਾ ਲੇਵਾ, ਬਾਕੀ ਰੰਗ ਰੁੰਗ ਤੁਹਾਡੇ ਸਾਹਮਣੇ ਆ।
ਜਰਸੀ ਪੁੱਛਿਆ ਜਰਸੀ ਕਰਵਾ।
ਹਾਂ, ਜਰਸੀ ਦਾ ਕੋਈ ਸਾਹੀਵਾਲ ਦਾ ਲਾ ਲੇ।
ਹਾਂਜੀ ਹਾਂਜੀ, ਬਾਕੀ ਥੱਲਿਓਂ ਚੰਗੀ ਬਣੂ ਸੰਧੂ ਸਾਹਿਬ, ਵੱਡੀ ਆ।
ਲਓ ਜੀ,
ਉਹ ਨਹੀਂ ਵੀ ਐਡੀ ਸ਼ੁਕਰਖਾਨਾ ਨਹੀਂ ਆ, ਹੈਗੀ ਠੰਡੀ ਤੇਰੀ ਆ, ਠੰਡੀ ਠੰਡੀ ਆ ਉਤਰਾਂ ਦੇ ਵੱਡੀ ਆ।
ਨਹੀਂ ਪੁੱਛ ਪੁੱਛ ਕੇ ਤੁਰਦੀ ਆ ਕਰਮ ਵਾਲੀ ਹੈ।
ਦੁੱਧ ਇਹਨੂੰ ਕੀ ਆਂਦਾ 14-15 ਲੀਟਰ ਦੁੱਧ ਕੱਢਦੀ ਆ।
ਨਹੀਂ ਸਰ, ਥੱਲਿਓਂ ਬਹੁਤ ਹੀ ਸਾਫ ਆ।
ਹਾਂਜੀ, ਅਜੇ ਹਫਤਾ ਰਹਿੰਦਾ ਜੀ ਇਹਦਾ।
ਬਾਕੀ ਪਿੰਡੇ ਪੁੰਡੇ ਦੀ ਵੀ ਚੰਗੀ ਆ ਕਰਮ ਵਾਲੀ, ਠੀਕ ਆ ਜੀ। ਵਜਨ ਵਜਨ ਤੁਹਾਡੇ ਸਾਹਮਣੇ ਆ। ਐ ਨੂੰ ਇੱਕ ਵਾਰੀ ਵੀਰੇ ਐ ਨੂੰ ਤੋਰਦੇ ਆ ਜੀ ਹਨਾ।
ਐ ਨੂੰ ਕਰਦੇ ਆ
ਸੋ ਦਿਨ ਦਿਨ ਆ ਜਿਹੜੀ ਕੋਈ 8-7 ਕੁ ਦਿਨ ਲੈ ਜੂਗੀ।
ਦੇਣਾ ਜੀ, ਹਫਤਾ ਰਹਿੰਦਾ ਜੀ, ਹਫਤਾ ਖੜਦੀ ਆ, ਬਣੂਗੀ ਚੰਗੀ ਥੱਲਿਓਂ।
ਹਾਂ, ਆਹ ਦੇਖ, ਬਹੁਤ ਵਧੀਆ, ਠੀਕ ਆ।
ਐ ਨਹੀਂ ਖੜਨਾ ਮੈਂ।
ਰੇਟ ਅੱਜ ਭਾਜੀ ਉਹ ਦੇ ਦਈਏ ਵੀ ਜਿਹੜਾ ਮੈਨੂੰ ਲੱਗਦਾ ਕੋਈ ਵਪਾਰੀ ਨਾ ਦੇ ਸਕੇ।
ਰੇਟ ਤੇ ਸੰਧੂ ਸਾਹਿਬ ਜਿੰਨੇ ਤੂੰ ਆ ਨਾ ਓਨੇ ਆਪਾਂ ਕਰ ਦਿੰਦੇ ਅੱਗੇ ਕਿ ਤੇਰੀਆਂ ਹੀ ਛੋਟਾਂ ਹੁੰਦੀਆਂ ਅੱਗੇ।
ਠੀਕ ਆ, ਲੈ ਵੀ ਨਹੀਂ ਸਾਫ ਆ, ਵੈੜ ਵੀ ਸਾਫ ਆ ਗਏ।
ਬਾਕੀ ਗਾਂ ਚੰਗੀ ਆ, ਗਾਂ ਦਾ ਸਿੰਗ ਹੀ ਸਿੰਗ, ਜਿਹੜੇ ਸਿੰਗ ਹੀ ਇਹਨੂੰ ਹੋਰ ਗਾਂ ਨੂੰ ਫੇਰ ਤੇ 50,000 ਦੀ ਗਾਂ ਸੰਧੂ ਸਾਹਿਬ।
ਹਾਂ, ਤੇ ਸਿਰੋਂ ਭੋਟੀ ਭਾਟੀ ਹੁੰਦੀ, ਚੱਲ ਕਿਤੇ ਨਾ ਕਿਤੇ ਕੋਈ ਹੋਰ ਟਾਪ ਲੱਗ ਜਾਣੀ ਸੀ।
ਬਾਕੀ ਸਾਫ ਸੁਥਰੀ ਆ, ਥਣ ਥੁਣ ਵਿਰਲਾਂ ਦੇ, ਥਣ ਮੋਟਾ ਥੱਲੇ ਚੰਗਾ।
ਆਹ ਦੇਖੋ, ਆਹ ਵੇਖੋ ਮੇਰਾ ਭਰਾ, ਠੀਕ ਆ ਜੀ, ਬਿਲਕੁਲ ਨੇੜੇ ਤੋਂ ਤੁਹਾਨੂੰ ਚੀਜ਼ ਦਿਖਾ ਦਿੱਤੀ ਆ ਵੀ ਜਿੰਨਾ ਵੀ ਆ ਲੇਵਾ ਸਾਫ ਸੁਥਰਾ ਕਰਮ ਵਾਲੀ ਦਾ, ਪੇਟ ਪੂਟ ਪੂਰਾ ਭਾਰਾ, ਵਜਨ ਵੁਜਨ ਚੰਗਾ, ਫੇਸ ਕੁਆਲਿਟੀ ਆ ਹੈਗੀ ਆ, ਠੀਕ ਆ ਜੀ।
ਬਣੂਗੀ ਬੜੀ। ਹਾਂਜੀ।
ਤੇ ਇਹ ਅੱਜ ਵੀਰ ਸਰਬਜੀਤ ਸਿੰਘ ਜੀ ਆਪਾਂ ਕਿੰਨੇ ਦੀ ਦੇ ਰਹੇ ਆ?
ਮੈਂ ਤਾਂ 45 ਦੀਏ।
45 ਦੀ ਦਈਏ?
ਹਾਂ, ਬਾਕੀ ਤੁਸੀਂ ਵੇਖ ਲਓ।
ਨਾ ਪਾਈਏ ਵਜਨ, ਜਾਇਜ਼ ਕਰ ਲਈਏ।
42 ਦੇ ਦਈਏ।
ਕੋਈ ਨਹੀਂ, ਕਰ ਦੋ ਮਾਣ ਤਾਨ, 40 ਅੰਦਰ ਹੀ ਕਰ ਦਈਏ।
ਚਾ 38 ਦੀ ਕਰ ਦੋ।
ਯੈਸ ਨੋ ਹੈ।
38 ਦੀ ਕਰ ਦਈਏ।
38 ਦੀ ਦੇ ਦਿਓ ਬਸ, ਜਾਣ ਦਈਏ।
ਹੋਰ ਵੀਰ ਦਾ ਮਾਨ ਤਾਨ ਹੋ ਜਾਊਗਾ।
ਲਓ ਵੀ 38,000 ਦੀ ਇਹ ਵਹਿੜ ਜਾਂਦੀ ਰਹੂਗੀ। ਚਲੋ ਕਿਸੇ ਭਰਾ ਨੇ ਘਰੇ ਟਿਕਾਉਣੀ ਆ, ਥੋੜੇ ਪੈਸੇ ਲਾਉਣੇ ਆ, ਵਹਿੜ ਚੰਗੀ ਆ, ਵੱਡੀ ਆ।
ਗਾਂ ਵੱਡੀ ਆ ਪੂਰੀ, ਦੁੱਧ ਦੁੱਧ 15-16 ਲੀਟਰ ਭਰਾਊਗੀ।
ਕੋਈ ਵੀ ਸੱਜਣ ਆਉਂਦਾ ਦੂਰੋਂ ਨੇੜੇ ਵੀ ਉੱਕਾ ਕੋਈ ਛੋਟੀ ਨਿੱਕੀ ਜੀ ਮੰਨ ਕੇ ਨਾ ਆਵੇ, ਵੀ ਆਮ ਨਾਰਮਲ ਮੀਡੀਅਮ ਹਾਈਟ ਤੋਂ ਵੱਡੀ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਨੋਟ ਕਰਿਓ ਇਹਨੂੰ, ਠੀਕ ਆ ਜੀ।
ਵੱਡੀ ਆ, ਵੱਡੀ ਆ। ਹਾਂਜੀ, ਥਣ ਚੱਡਾ ਪੂਰਾ।
ਸੋ 38,000 ਦੀ ਆ, ਚਲੋ 8 ਕੁ ਦਿਨ 7 ਕੁ ਦਿਨ ਸਾਂਭ ਲੂ ਕੋਈ ਭਰਾ, ਇਸ ਨੇ ਪ੍ਰੋਫਿਟ ਲੈਣਾ, ਕੋਈ 2 2-4 ਹਜ਼ਾਰ ਰੁਪਇਆ ਨਫਾ ਵੀ ਦੇਊਗੀ ਤੁਹਾਨੂੰ, ਠੀਕ ਆ ਜੀ। ਅੱਗੇ ਜਾ ਕੇ ਵਹਿੜ ਚੰਗੀ ਆ, ਹਾਂ ਸਾਫ ਸੁਥਰੀ ਆ, ਚਲੋ ਜਿੰਨੀ ਵੀ ਆ ਸਾਫ ਸੁਥਰੀ ਆ, ਜਰੂਰ ਮੇਰਾ ਭਰਾ ਪਹਿਲ ਕਦਮੀ ਕਰ ਲਿਆ ਜੇ।
ਦੇਊ ਦੇਊਗੀ ਵੱਡੀ ਬਣਦੀ ਥੱਲੇ ਥੱਲੇ ਉਹਦੇ।
ਇਹ ਅੱਜ ਐਨੀਮਲ ਜਿਹੜੇ ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਟੋਟਲ 4 ਸੀਗੇ ਵੀਰ ਸਰਬਜੀਤ ਸਿੰਘ ਹੁਣਾਂ ਦੇ ਫਾਰਮ ਤੇ। ਸ਼ਕਰੀ ਪਿੰਡ ਵਿਜ਼ਿਟ ਕਰਨੀ ਪੈਣੀ ਆ। ਇੱਕ ਕੱਟੀ ਵਿਖਾਈ, ਇੱਕ ਝੋਟੀ ਜਿਹੜੀ ਤੁਹਾਨੂੰ ਦਿਖਾਈ ਆ, ਦੂਜੇ ਸੂਬੇ ਸੂਣਾ ਝੋਟੀ ਨੇ, ਚੰਗੀ ਸਪੈਸ਼ਲ ਝੋਟੀ ਆ, ਫੁੱਲ ਵਜਨ ਲੋਡ ਵਾਲੀ ਆ। ਮਾਰੋ ਨਿਗਾਹ, ਠੀਕ ਆ ਜੀ।
ਇਹਨੂੰ
ਵੀ ਜਿੰਨੀ ਆ ਕਰਮ ਵਾਲੀ ਚੰਗੀ ਆ, ਸਾਫ ਸੁਥਰੀ ਆ, ਕੋਈ ਵੀ ਸੱਜਣ ਮਗਰ ਆਣ ਕੇ ਖੜ ਕੇ ਵੇਖੋਗੇ ਤਸੱਲੀ ਫੇਰ ਹੁੰਦੀ ਹੈ ਕਿਸੇ ਭਰਾ ਨੂੰ, ਠੀਕ ਆ ਜੀ। ਸਿੰਗ ਸੁੰਗ ਛੋਟਾ, ਬਿਲਕੁਲ ਜੈਨੂਅਨ ਜਾਇਜ਼ ਰੇਟ। ਇੱਕ ਵੀਰ ਸਰਬਜੀਤ ਨੰਬਰ ਆਪਣੇ ਕਰ ਦਈਏ ਸਾਂਝੇ।
9779923282, 73476 27656, ਦੋਨੇ ਨੰਬਰ ਚੱਲਦੇ।
ਹਾਂਜੀ, ਠੀਕ ਹੈ ਭਾਜੀ, ਠੀਕ ਹੈ ਜੀ। ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਪੂਰੀ ਵੀਡੀਓ ਦੇਖੀ ਆ। ਬਾਕੀ ਮਾਲ ਜਿੱਦਾਂ ਕਿ ਸਾਰੇ ਭਰਾ ਜਾਣਦੇ ਆ, ਠੀਕ ਆ ਜੀ, ਚਲੋ ਵੀਰ ਉਹਨਾਂ ਦੇ ਕੋਲ ਆਉਂਦਾ, ਸਾਫ ਸੁਥਰਾ ਪਸ਼ੂ ਲੈਂਦੇ ਆ, ਲਿਆ ਕੇ ਸੇਲ ਕਰਦੇ ਆ ਤੇ ਭਾਅ ਪੜਤਾ ਵੀ ਬੜਾ ਜਾਇਜ਼ ਹੁੰਦਾ। ਪਹਿਲੀਆਂ ਦੇ ਵਿੱਚ ਹੀ ਮੇਲਾ ਲੁੱਟਣ ਵਾਲੀ ਗੱਲਬਾਤ ਹੋ ਜਾਂਦੀ ਆ। ਸੋ ਕਰੋ ਸੰਪਰਕ। ਇੱਕ ਬੂਰੀ ਮੱਝ ਦਿਖਾਤੀ ਆ, ਜਿਹੜੇ ਮੇਰੇ ਭਰਾ ਅੱਗੇ ਬੂਰੀ ਦਾ ਸ਼ੌਂਕ ਰੱਖਦੇ ਆ ਤੇ ਚੰਗੇ ਪਸ਼ੂ ਆ, ਚੰਗੇ ਜਾਨਵਰ ਆ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।